ਕੱਲ ਖੇਤੀਬਾੜੀ ਮੰਤਰੀ ਸਾਹਿਬ ਆਏ ਸੀਗੇ, ਪਸ਼ੂ ਪਾਲਣ ਵਿਭਾਗ ਵੀ ਉਹਨਾਂ ਕੋਲੇ। ਅਸੀਂ ਹੁਣ ਜਿਵੇਂ ਜੋ ਪਸ਼ੂ ਹਸਪਤਾਲਾਂ ਦਾ ਕਲਚਰ ਹੀ ਖਤਮ ਕਰਤਾ ਸੀ ਪਿੰਡਾਂ 'ਚੋਂ। ਪਹਿਲਾਂ ਹੁੰਦੇ ਸਾਡੇ ਪਿੰਡ ਵੀ ਹੁੰਦਾ ਸੀ, ਪਤਾ ਨਹੀਂ ਕਿੱਧਰ ਲੈ ਗਏ, ਕੀ ਕਿੱਧਰ ਗਏ ਸਾਡੇ ਉਹ ਡਾਕਟਰ ਜਿਹੜੇ ਨੇ। ਤੇ ਉਹ ਵੈਟਰਨਰੀ ਦਾ ਜਿਹੜਾ ਗੜਵਾਸੂ ਨਾਲ ਗੱਲ ਕਰਕੇ ਅਸੀਂ ਅਸੀਂ ਹਰ ਪਿੰਡ ਪਿੰਡ 'ਚ ਨਾ, ਜਿਵੇਂ ਵੱਡੇ ਪਿੰਡ ਚੁਣ ਕੇ ਆਲੇ ਦੁਆਲੇ ਦੇ ਪਿੰਡ ਪਸ਼ੂਆਂ ਨੂੰ ਦਾਖਲ ਕਰਨ ਵਾਲਾ ਵੀ ਅਸੀਂ ਬਣਾਵਾਂਗੇ ਬਿਲਡਿੰਗ, ਕਿ ਕਈ ਪਸ਼ੂ ਐਸੇ ਨੇ ਵੀ ਟੀਕਾ ਲੱਗ ਕੇ ਨਹੀਂ ਹੋ ਸਕਦੇ, ਉਹਨੂੰ ਦੋ ਦਿਨ ਰੱਖਣਾ ਵੀ ਪੈ ਸਕਦਾ। ਪਸ਼ੂਆਂ ਨੂੰ ਵੀ ਐਡਮਿਟ ਕਰਨ ਵਾਲੇ ਹਸਪਤਾਲ ਜਿਹੜੇ ਬਣਾ ਰਹੇ ਆ, ਉਹਦੇ ਵਾਸਤੇ ਫਿਰ ਸਾਨੂੰ ਤੁਹਾਡੀ ਲੋੜ ਹੋਊਗੀ, ਕਿਉਂਕਿ ਤੁਹਾਡੇ ਕੋਲ ਤਜਰਬਾ ਹੈ, ਤੁਹਾਡੇ ਕੋਲ ਤਜਰਬਾ, ਤੁਹਾਨੂੰ ਕਿਹੜਾ ਕੋਈ ਟ੍ਰੇਨਿੰਗ ਦੇਣ ਦੀ ਲੋੜ ਹੈ, ਤੁਸੀਂ ਤਾਂ ਕੰਮ ਤੇ ਹੀ ਲੱਗਣਾ। ਮੈਂ ਦੱਸਿਆ ਕੋਈ ਨਹੀਂ, ਕੋਈ ਨਹੀਂ, ਤੁਹਾਡੇ ਤਜਰਬੇ ਨੂੰ ਵਰਤਾਂਗੇ। ਪਰ ਪਰਸੋਂ ਤੋਂ ਵਿਧਾਨ ਸਭਾ ਦਾ ਸੈਸ਼ਨ ਵੀ ਆ ਰਿਹਾ, ਉਹਦੇ 'ਚ ਵੀ ਬਹੁਤ ਸਾਰੇ ਫੈਸਲੇ ਆ ਰਹੇ ਨੇ, ਬਿੱਲ ਪਾਸ ਕਰਨੇ ਨੇ। ਤੇ ਹੁਣ ਅਸੀਂ ਆਹ ਨੋਟੀਫਿਕੇਸ਼ਨ ਜਿਹਦੇ ਰਹਿ ਗਏ ਜਾਂ ਕੋਈ ਕੋਡ ਕਰਕੇ ਖੜਿਆ ਕੰਮ, ਉਹ ਸਾਰੇ ਕੱਢ ਦਿਆਂਗੇ ਹੁਣ ਅਸੀਂ।